ਆਓ ਮੈਂ ਗੱਲ ਮੁਕਾਵਾਂ। ਸਾਡੇ ਨਾ ਬਜ਼ੁਰਗ ਅੰਮ੍ਰਿਤ ਵੇਲੇ ਜਦ ਉੱਠੇ ਇੱਕ ਦਿਨ, ਤੇ ਕੁਝ ਨਾ ਸਾਧੂ ਅੰਮ੍ਰਿਤ ਵੇਲੇ ਨਾ ਪਹਿਲਾਂ ਨਗਰਾਂ ਦੇ ਵਿੱਚ ਆਇਆ ਕਰਦੇ। ਅੰਮ੍ਰਿਤ ਵੇਲੇ ਉਹਨਾਂ ਨੇ ਨਾ ਉਹ ਪ੍ਰਮਾਤਮਾ ਦੇ ਗੁਣ ਗਾਉਣੇ, ਆਵਾਜ਼ਾਂ ਲਾਉਣੀਆਂ, ਬਾਬਾ ਕੱਪੜੇ ਪਹਿਨੇ ਹੋਣੇ ਉਹਨਾਂ ਦੇ, ਤੇ ਉਹਨਾਂ ਨੇ ਨਾ ਅੰਮ੍ਰਿਤ ਵੇਲੇ ਨਗਰਾਂ ਦੇ ਵਿੱਚ ਆਉਣਾ, ਕਾਫੀ ਸਮਾਂ ਪਹਿਲਾਂ ਆਇਆ ਕਰਦੇ ਸੀ। ਤੇ ਸਾਡੇ ਬਜ਼ੁਰਗ ਸੜਕ ਤੇ ਹੀ ਮਕਾਨ ਹੁੰਦਾ ਸੀ, ਪੁਰਾਣਾ ਮਕਾਨ ਸੀ ਸਾਡਾ, ਉੱਥੇ ਬੈਠੇ ਹਾਰਮੋਨੀਅਮ ਖੋਲ੍ਹਿਆ ਤੇ ਕੁਝ ਗਾਈ ਜਾਣ, ਤੇ ਉਹ ਸਾਧੂਆਂ ਨੇ ਆ ਕੇ ਨਾ ਬੂਹਾ ਖੜਕਾ ਦਿੱਤਾ। ਮੈਂ ਛੋਟਾ ਜਿਹਾ ਸੀ, ਗੱਲ ਸੱਚੀ ਹੋਈ ਕਰੂੰਗਾ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ। ਜਦ ਬੂਹਾ ਖੜਕਾਇਆ ਤੇ ਮੇਰੇ ਪਿਤਾ ਰਬਾਬੀ ਭਾਈ ਇਕਬਾਲ ਜੀ ਨੇ ਬੂਹਾ ਖੋਲ੍ਹ ਦਿੱਤਾ। ਕਹਿੰਦੇ ਬਾਬਾ ਸਬੱਬੀ ਮੇਲ ਹੋ ਗਏ, ਕੋਈ ਬਾਬੇ ਨਾਨਕ ਦੇ ਦਰ ਘਰ ਦੀ ਗੱਲ ਸੁਣਾ, ਕੋਈ ਕਲਗੀਆਂ ਵਾਲੇ ਦੀ ਸੁਣਾ, ਮਸਾਂ ਮਸਾਂ ਮੇਲ ਹੋਏ ਨੇ, ਖਨੀ ਮਿਲਣਾ ਖਨੀ ਨਹੀਂ ਮਿਲਣਾ, ਇਹ ਵੀ ਗੱਲ ਪੱਲੇ ਬੰਨ੍ਹ ਕੇ ਰੱਖਿਓ। ਯਾਰੀ ਹੈ ਚਾਹੇ ਦੁਨੀਆਦਾਰੀ ਹੈ ਚਾਹੇ ਰਿਸ਼ਤੇਦਾਰੀ ਹੈ, ਸਭਨਾਂ ਨਾਲ ਪ੍ਰੇਮ ਰੱਖਿਆ ਕਰੋ। ਇੱਕ ਵਾਰ ਵਿਛੋੜਾ ਪੈ ਗਿਆ ਫਿਰ ਕਦੇ ਮੇਲ ਨਹੀਂ ਆਉਣਾ। ਨਦੀਆਂ ਬਹਾ ਵਿਛੋਂਦੇ ਮੇਲਾ ਸੰਜੋਗੀ ਰਾਮ। ਤੇ ਬਜ਼ੁਰਗਾਂ ਨੇ ਚਾਹ ਦਾ ਪਿਆਲਾ ਮੰਗਾ ਲਿਆ, ਕੋਲ ਬੈਠੇ ਨੇ ਤੇ ਮੇਰੇ ਪਿਤਾ ਜੀ ਨੂੰ ਕਹਿੰਦੇ ਕੋਈ ਬਾਬਾ ਐਸੀ ਤਾਰ ਛੇੜ ਤੇ ਰੂਹਾਂ ਖੁਸ਼ ਹੋ ਜਾਣ। ਤੇ ਸਾਰੀ ਗੱਲਬਾਤ ਨਾ ਮੈਂ ਜੋ ਬਜ਼ੁਰਗਾਂ ਦੇ ਨਾਲ ਵਾਰਤਾਲਾਪ ਹੋਏ, ਅੱਜ ਬਾਰਾਂ ਸਾਲ ਹੋ ਗਏ ਸਾਡੇ ਬਜ਼ੁਰਗਾਂ ਨੂੰ ਸੱਚਖੰਡ ਵਾਸੀ ਹੋਇਆਂ, ਤੇ ਸਾਡੇ ਨਗਰ ਦਾ ਇੱਕ ਬੱਚਾ ਹੈ, ਮੈਂ ਉਹਦੇ ਕੋਲੇ ਰੱਖੀ ਤੇ ਉਹਨੇ ਬਾਖੂਬ ਲਿਖਿਆ, ਤੇ ਮੈਂ ਕਵਿਤਾ ਕਹਿ ਕੇ ਸਮਾਪਤੀ ਕਰ ਦੇਣੀ ਹੈ। ਸਾਡੇ ਮਸਾਂ ਮਸਾਂ ਅੱਜ ਮੇਲ ਹੋਏ, ਸਾਡੇ ਮਸਾਂ ਮਸਾਂ ਅੱਜ ਮੇਲ ਹੋਏ, ਜਿਉਂ ਪਿਆਸੇ ਮਿਲਦੇ ਖੂਹਾਂ ਨੂੰ। ਸਾਡੇ ਮਸਾਂ ਮਸਾਂ ਅੱਜ ਮੇਲ ਹੋਏ, ਜਿਉਂ ਪਿਆਸੇ ਮਿਲਦੇ ਖੂਹਾਂ ਨੂੰ। ਅੱਜ ਤਾਰ ਕੋਈ ਐਸੀ ਛੇੜ ਬਾਬਾ ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਅੱਜ ਤਾਰ ਕੋਈ ਐਸੀ ਛੇੜ ਬਾਬਾ ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਸਾਖੀ ਦੱਸ ਕੋਈ ਬਾਬੇ ਨਾਨਕ ਦੀ, ਕਹਿੰਦੇ ਕੋਈ ਬਾਬੇ ਨਾਨਕ ਦੀ ਸਾਖੀ ਸੁਣਾ, ਕਿੱਥੇ ਕਿੱਥੇ ਲੰਗਰ ਲਾਏ ਨੇ, ਕਲਗੀਆਂ ਵਾਲੇ ਦੀ ਕੋਈ ਗੱਲ ਸੁਣਾ, ਕਿਹੜੇ ਕਿਹੜੇ ਸ਼ਹੀਦ ਹੋਏ ਨੇ, ਉਹਨਾਂ ਸ਼ਹੀਦਾਂ ਦਾ ਜ਼ਿਕਰ ਕਰਦੇ ਬਾਬਾ। ਅੱਜ ਸਾਖੀ ਦੱਸ ਕੋਈ ਬਾਬੇ ਨਾਨਕ ਦੀ ਜਾਂ ਬਾਲੇ ਦੀ ਮਰਦਾਨੇ ਦੀ, ਕਦੋਂ ਕਿੱਥੇ ਲੰਗਰ ਲਾਇਆ ਸੀ, ਜਾਂ ਦੱਸ ਕੋਈ ਮੋਦੀ ਖਾਨੇ ਦੀ।
ਸਾਖੀ ਦੱਸ ਕੋਈ ਬਾਬੇ ਨਾਨਕ ਦੀ ਜਾਂ ਬਾਲੇ ਦੀ ਮਰਦਾਨੇ ਦੀ, ਕਦੋਂ ਕਿੱਥੇ ਲੰਗਰ ਲਾਇਆ ਸੀ, ਜਾਂ ਦੱਸ ਕੋਈ ਮੋਦੀ ਖਾਨੇ ਦੀ। ਜਾਂ ਹੱਲ ਕਰ ਆਪਾਂ ਤੋੜ ਦਈਏ, ਕੋਈ ਹੱਲ ਕਰ ਆਪਾਂ ਤੋੜ ਦਈਏ ਉਹ ਕੰਡਿਆਂ ਆਲੀਆਂ ਜੂਹਾਂ ਨੂੰ। ਅੱਜ ਧਾਰ ਕੋਈ ਐਸੀ ਛੇੜ ਬਾਬਾ, ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਅੱਜ ਧਾਰ ਕੋਈ ਐਸੀ ਛੇੜ ਬਾਬਾ, ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਵਾਰ ਸੁਣਾ ਦੇ ਕਲਗੀਆਂ ਵਾਲੇ ਦੀ, ਜੋ ਪਰਿਵਾਰ ਵਾਰ ਗਿਆ ਸਾਰਾ ਸੀ। ਉਹ ਕਿਹੜੇ ਕਿਹੜੇ ਸਿਦਕੀ ਨੇ ਜਿਹਨੂੰ ਜਾਨੋਂ ਧਰਮ ਪਿਆਰਾ ਸੀ। ਵਾਰ ਸੁਣਾ ਦੇ ਕਲਗੀਆਂ ਵਾਲੇ ਦੀ, ਜੋ ਪਰਿਵਾਰ ਵਾਰ ਗਿਆ ਸਾਰਾ ਸੀ। ਉਹ ਕਿਹੜੇ ਕਿਹੜੇ ਆਸ਼ਿਕ ਨੇ ਜਿਹਨੂੰ ਜਾਨੋਂ ਧਰਮ ਪਿਆਰਾ ਸੀ। Lopon ਵਾਲਾ ਕਾਕਾ ਯਾਦ ਕਰੇ, Lopon ਵਾਲਾ ਕਾਕਾ ਯਾਦ ਕਰੇ ਉਹ ਪੀਰ ਫਕੀਰੀ ਰੂਹਾਂ ਨੂੰ। ਅੱਜ ਧਾਰ ਕੋਈ ਐਸੀ ਛੇੜ ਬਾਬਾ, ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਅੱਜ ਧਾਰ ਕੋਈ ਐਸੀ ਛੇੜ ਬਾਬਾ, ਜੋ ਖੁਸ਼ ਕਰ ਦੇਵੇ ਰੂਹਾਂ ਨੂੰ। ਅੱਜ ਧਾਰ ਕੋਈ ਐਸੀ ਛੇੜ ਬਾਬਾ, ਜੋ ਖੁਸ਼ ਕਰ ਦੇਵੇ ਰੂਹਾਂ।